With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ।
And it's just, um, you know, representative of a, a culture that's all about peace.
Support your T V channel and help us take your voices to everyone around the world for every human rights issue.
United Sikhs ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website w w w dot t v eighty-four dot t v and donate via PayPal on our website, or you can mail us your donations to T V eighty-four, thirty-six dash oh one, thirty-seventh Avenue, Long Island City, New York, one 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 zero one.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਡਾਕਟਰ ਅਮਰਜੀਤ ਸਿੰਘ ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ।
ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ ਅਠਾਈ ਜੂਨ ਦੋ ਹਜ਼ਾਰ ਸੋਲਾਂ, ਚਾਰ ਹਾੜ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੇ ਅਹਿਮ ਮਸਲੇ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਜਾ ਰਹੇ ਹੋ?
ਅੱਜ ਅਸੀਂ ਚਾਰ ਪੰਜ ਇਸ਼ੂ ਨੇ ਔਰ ਇਹਨਾਂ ਨੂੰ ਦੋ ਸੈਗਮੈਂਟਸ ਦੇ ਵਿੱਚ ਕਰਾਂਗੇ, ਪਰ ਸਭ ਤੋਂ ਪਹਿਲਾਂ ਪਿਛਲੇ ਦਿਨਾਂ 'ਚ ਮਲੇਰਕੋਟਲਾ, ਜਿਹੜਾ ਇੱਕੋ ਇੱਕ ਟਾਊਨਸ਼ਿਪ ਹੈ Punjab ਦਾ ਜਿੱਥੇ ਕਿ ਸਾਡੇ ਮੁਸਲਮਾਨ ਭਰਾ ਮੈਜੋਰਿਟੀ 'ਚ ਨੇ, ਇੱਕ ਸੌ ਸਤਾਰਾਂ Punjab ਦੇ ਅਸੈਂਬਲੀ ਹਲਕੇ ਨੇ, ਪਰ ਮਲੇਰਕੋਟਲਾ ਇੱਕੋ ਇੱਕ ਹਲਕਾ ਹੈ ਜਿੱਥੋਂ ਕਿ ਮੁਸਲਮਾਨ ਭਰਾ ਜਾਂ ਭੈਣ ਹੀ ਜਿਹੜੇ ਨੇ ਐਮ ਐਲ ਏ ਬਣਦੇ ਨੇ।
ਜੀ ਜੀ
ਗਿਣਤੀ ਸ਼ਾਇਦ ਲੱਖ ਜਾਂ ਡੇਢ ਲੱਖ ਕਿੰਨੀ ਹੋਏਗੀ, ਲੇਕਿਨ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਮਲੇਰਕੋਟਲੇ ਦੇ ਨਾਲ ਸਾਡਾ ਇਤਿਹਾਸ ਬੜਾ ਡੂੰਘੇ ਤਰੀਕੇ ਨਾਲ ਜੁੜਿਆ ਹੋਇਆ ਹੈ। ਇਹੀ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਸੀ ਜਿਸ ਨੇ ਕਦੇ ਸਰਹੰਦ ਦੀ ਕਚਹਿਰੀ 'ਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਨੂੰ ਕਾਜ਼ੀ ਵੱਲੋਂ ਜਿਹੜਾ ਉਹ ਨੀਹਾਂ 'ਚ ਚਿਣ ਕੇ ਸ਼ਹੀਦ ਕਰਨ ਦਾ ਫਤਵਾ ਦੇਣ ਤੇ ਵਿਚਾਰ ਚੱਲ ਰਿਹਾ ਸੀ, ਤਾਂ ਉਸ ਨੇ ਵਿਰੋਧ ਕਰਦਿਆਂ ਕਿਹਾ ਸੀ, ਜਿਸ ਨੂੰ ਅਸੀਂ ਆਪਣੇ ਇਤਿਹਾਸ 'ਚ ਹਾ ਦਾ ਨਾਅਰਾ ਮਾਰਨਾ ਕਹਿੰਦੇ, ਔਰ ਉਸਨੇ ਕਿਹਾ ਸੀ ਕਿ ਭਾਈ ਦੇਖੋ, ਅਸੀਂ ਗੁਰੂ ਗੋਬਿੰਦ ਸਿੰਘ ਹਕੂਮਤ ਦੇ ਬਾਗੀ ਨੇ, ਉਹਨਾਂ ਦੇ ਖਿਲਾਫ ਜੇ ਲੜਨਾ ਪਏ ਤੇ ਮੈਂ ਲੜਾਂਗਾ।
ਜੀ।
ਪਹਿਲਾਂ ਹੀ ਮੇਰਾ ਭਰਾ ਜਿਹੜਾ ਉਹ ਮਾਰਿਆ ਗਿਆ ਹੈ ਚਮਕੌਰ ਦੀ ਗੜ੍ਹੀ 'ਚ, ਪਰ ਜੋ ਤੁਸੀਂ ਕਰਨ ਲੱਗੇ ਹੋ ਇਸਲਾਮ ਦੇ ਸ਼ਰੀਅਤ ਦੇ ਮੁਤਾਬਕ ਨਹੀਂ ਹੈ। ਇਹਨਾਂ ਬੱਚਿਆਂ ਦਾ ਸਿਰਫ ਇਹੀ ਕਸੂਰ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਦੇ ਬੱਚੇ ਨੇ, ਔਰ ਇਸਲਾਮੀ ਸ਼ਰ੍ਹਾ ਸ਼ੀਰਖੋਰ ਇਹਨਾਂ ਬੱਚਿਆਂ ਨੂੰ ਜਿਹੜਾ ਕੋਈ ਵੀ ਇਸ ਕਿਸਮ ਦੀ ਸਜ਼ਾ ਦੇਣ ਦੀ ਵਜ਼ਾਹਤ ਨਹੀਂ ਕਰ ਸਕਦੀ, ਕਿਉਂਕਿ ਇਹਨਾਂ ਦਾ ਕੋਈ ਕਸੂਰ ਨਹੀਂ ਹੈ।
ਜੀ
ਹਾਲਾਂਕਿ ਕਾਜ਼ੀ ਨੇ ਫਤਵਾ ਦਿੱਤਾ ਔਰ ਬੱਚਿਆਂ ਦੀ ਸ਼ਹਾਦਤ ਹੋਈ, ਲੇਕਿਨ ਸ਼ੇਰ ਮੁਹੰਮਦ ਖਾਨ ਨੇ ਉੱਥੋਂ ਜਿਹੜਾ ਉਹ ਵਾਕਆਊਟ ਕੀਤਾ ਸੀ। ਔਰ ਅਸੀਂ ਹਮੇਸ਼ਾ ਹੀ ਮਲੇਰਕੋਟਲੇ ਨੂੰ ਇਸ ਗੱਲ ਦੇ ਲਈ ਯਾਦ ਰੱਖਿਆ ਕਿ ਇਹਨਾਂ ਨੇ ਹਾ ਦਾ ਨਾਅਰਾ ਮਾਰਿਆ ਸੀ। ਦਸਵੇਂ ਪਾਤਸ਼ਾਹ ਨੇ ਉਸ ਨੂੰ ਜਿਹੜਾ ਹੈ ਉਹ ਰਿਵਾਰਡ ਵੀ ਕੀਤਾ ਹੁਕਮਨਾਮੇ ਨਾਲ ਜਾਂ ਸ੍ਰੀ ਸਾਹਿਬ ਨਾਲ। ਫਿਰ ਮੈਂ ਜਦੋਂ ਅਸੀਂ ਕੱਲ੍ਹ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਸ਼ਹੀਦੀ ਦਿਨ ਔਰ ਉਸ ਸੰਬੰਧੀ ਇਤਿਹਾਸ ਦਾ ਜ਼ਿਕਰ ਕੀਤਾ, ਤੇ ਛੱਪੜ ਚਿੜੀ ਦੀ ਮੈਦਾਨ ਦੇ ਵਿੱਚ ਵੀ ਜਿਹੜੀ ਲੜਾਈ ਜਿਸ ਦੇ ਵਿੱਚ ਵਜ਼ੀਰ ਖਾਨ ਮਾਰਿਆ ਗਿਆ ਸੀ, ਉਹਦੇ 'ਚ ਸ਼ੇਰ ਮੁਹੰਮਦ ਖਾਨ ਵੀ ਜਿਹੜਾ ਉਹ ਮਾਰਿਆ ਗਿਆ ਸੀ, ਕਿਉਂਕਿ ਉਹ ਸਰਹੰਦ ਸੂਬਾ ਦਾ ਜਿਹੜਾ ਜਾਂ ਇਸਲਾਮਿਕ ਰੂਲ ਦਾ ਤਾਂ ਉਹ ਵਫਾਦਾਰ ਸੀ ਔਰ ਉਸ ਨੇ ਜਿਹੜਾ ਅੱਗੇ ਵੱਧ ਕੇ ਉਸ ਹਮਲੇ ਦੇ ਵਿੱਚ ਹਿੱਸਾ ਲਿਆ ਸੀ। ਸੋ ਇਹ ਸਾਡਾ ਇਹਦੇ ਬਾਵਜੂਦ ਅਸੀਂ ਸੰਤਾਲੀ ਦੇ ਪਾਗਲਪਨ ਦਾ ਦੌਰ ਦੇਖਦੇ ਹਾਂ, ਦੋਵੇਂ ਪਾਸੇ ਸਰਹੱਦ ਦੇ ਅਸੀਂ ਪਾਗਲਪਨ ਕੀਤਾ, ਇੱਕ ਦੂਸਰੇ ਦੇ ਗਾਟੇ ਲਾਏ ਨੇ ਔਰ ਵਹਿਸ਼ੀਆਨਾ ਹਰਕਤਾਂ ਕੀਤੀਆਂ।
ਜੀ।
ਲੇਕਿਨ ਇਸ ਪੀਰੀਅਡ 'ਚ ਵੀ ਜਦੋਂ ਕਿ ਅੱਜ ਦੋਨੋਂ ਪੰਜਾਬਾਂ ਵੱਲ ਦੇਖੀਏ, ਵੈਸਟ Punjab 'ਚੋਂ ਪੂਰੀ ਉਹਨਾਂ ਨੇ ਸਿੱਖਾਂ ਔਰ ਹਿੰਦੂਆਂ ਦੀ ਜਿਹੜੀ ਹੈ ਐਥਨਿਕ ਕਲੀਨਜ਼ਿੰਗ ਕਰ ਦਿੱਤੀ ਸੀ, ਔਰ ਇੱਧਰ ਈਸਟ Punjab ਚੋਂ ਜਿਹੜਾ ਹੈ ਹਿੰਦੂਆਂ ਤੇ ਸਿੱਖਾਂ ਨੇ ਪੂਰੀ ਤਰ੍ਹਾਂ ਮੁਸਲਮਾਨਾਂ ਦੀ ਐਥਨਿਕ ਕਲੀਨਜ਼ਿੰਗ ਕਰ ਦਿੱਤੀ ਸੀ। ਲੇਕਿਨ ਮਲੇਰਕੋਟਲਾ ਇੱਕ ਐਸਾ ਕਸਬਾ ਰਿਹਾ ਜਿਹੜੇ ਜਦੋਂ ਭੀੜ ਵੀ ਕਿਸੇ ਪਾਗਲ ਭੀੜ ਕਿਸੇ ਦੇ ਪਿੱਛੇ ਲੱਗੀ ਹੁੰਦੀ ਸੀ ਮੁਸਲਮਾਨ ਦੇ, ਜਿਉਂ ਹੀ ਉਹ ਮਲੇਰਕੋਟਲੇ ਦੀ ਜੂਹ 'ਚ ਵੜ ਜਾਂਦਾ ਸੀ, ਉਸ ਨੂੰ ਭੀੜ ਪਿੱਛੇ ਹਟ ਜਾਂਦੀ ਸੀ ਕਿ ਭਾਈ ਕਦੇ ਇੱਥੋਂ ਦੇ ਨਵਾਬ ਨੇ ਸਾਡੇ ਸਾਹਿਬਜ਼ਾਦਿਆਂ ਦੇ ਲਈ ਗੁਰੂ ਦੇ ਹਾਅ ਦਾ ਨਾਅਰਾ ਮਾਰਿਆ ਸੀ। ਔਰ ਹਮੇਸ਼ਾ ਹੀ ਮਲੇਰਕੋਟਲੇ ਦੇ ਵਿੱਚ ਸਿੱਖਾਂ ਦੇ ਲਈ ਜਾਂ ਉਹ ਇੱਕ ਪੀਸਫੁਲ ਕਮਿਊਨਿਟੀ ਹੈ, ਜਿਹੜੇ ਉਹਨਾਂ ਦਾ ਅਮੀਰ ਤਬਕਾ ਸੀ, ਜਿਨ੍ਹਾਂ ਦਾ ਪਠਾਨ ਡਾਇਨੈਸਟੀ ਸੀ ਸ਼ੇਰ ਮੁਹੰਮਦ ਖਾਨ ਦੀ, ਉਹਨਾਂ ਦੇ ਕੁਝ ਜਿਹੜੇ ਨੇ ਉਹ ਰਿਸ਼ਤੇਦਾਰ ਚਲੇ ਗਏ ਸੀ ਪਾਕਿਸਤਾਨ, ਤੇ ਗਰੀਬ ਮੁਸਲਮਾਨ ਕਿਰਤੀ ਉੱਥੇ ਸਬਜ਼ੀਆਂ ਵੇਚਣ ਦਾ ਕੰਮ ਔਰ ਲਾਣ ਦਾ ਕੰਮ, ਖੇਤੀਬਾੜੀ ਕਰਦੇ ਨੇ।
ਜੀ।
ਸੋ ਇਹ ਮੈਂ ਬੈਕਗ੍ਰਾਉਂਡ ਇਸ ਲਈ ਦਿੱਤੀ ਕਿ ਭਾਈ ਕਿੱਥੇ ਮਲੇਰਕੋਟਲਾ ਬਿਲਕੁਲ ਇੱਕ ਸ਼ਾਂਤ ਟਾਊਨ, ਸਾਰੇ ਜਦੋਂ Punjab ਦੇ ਵਿੱਚ ਸਰਕਾਰੀ ਕਹਿਰ ਵੀ ਚੱਲਿਆ ਔਰ ਉਹਦੇ 'ਚ ਵੀ ਅਸੀਂ ਦੇਖਦੇ ਹਾਂ ਕਿ ਭਾਈ ਇਹ ਰਿਲੇਟਿਵਲੀ ਉੱਥੇ ਪੀਸ ਰਹੀ, ਹਾਲਾਂ ਕੁਝ ਮੁਸਲਮਾਨ ਨੌਜਵਾਨਾਂ ਨੇ ਸਿੱਖਾਂ ਦਾ ਸਾਥ ਦਿੱਤਾ ਹੈ, ਜੁਝਾਰੂ ਸਫਾਂ ਦੇ ਵਿੱਚ ਵੀ ਆਏ।
ਜੀ।
ਲੇਕਿਨ ਪਿਛਲੇ ਦਿਨਾਂ 'ਚ ਬੜੀ ਦੁਖਦ ਘਟਨਾ ਵਾਪਰੀ ਕਿ ਉੱਥੇ ਮਲੇਰਕੋਟਲੇ ਸ਼ਹਿਰ ਦੇ ਵਿੱਚ ਕੁਰਾਨ ਸ਼ਰੀਫ, ਕੁਰਾਨ ਮਜੀਦ ਜਿਹੜਾ ਇੱਕ ਪਵਿੱਤਰ ਗ੍ਰੰਥ ਹੈ, ਉਸ ਨੂੰ ਦੀ ਬੇਹੁਰਮਤੀ ਕੀਤੀ ਗਈ, ਉਸ ਨੂੰ ਸਾੜਿਆ ਗਿਆ ਔਰ ਉਸ ਨੂੰ ਜਿਹੜਾ ਫਿਰ ਖਿਲਾਰ ਦਿੱਤਾ ਗਿਆ, ਆਲਮੋਸਟ ਉਹੀ ਰਿਪੀਟ ਜੋ ਕਿ ਬਰਗਾੜੀ ਦੇ ਵਿੱਚ ਹੋਇਆ ਸੀ। ਔਰ ਬੜਾ ਇਸ ਦੇ ਨਾਲ ਗੁੱਸਾ ਫੈਲਿਆ, ਬਹੁਤ ਸਾਰੇ ਮੁਸਲਮਾਨ ਨੌਜਵਾਨ ਬਾਹਰ ਆਏ, ਲੋਕਲ ਜਿਹੜੀ ਉੱਥੋਂ ਐਮ ਐਲ ਏ ਹੈ ਉਹ ਉਸ ਦਾ ਹੀ ਇਜ਼ਹਾਰ ਆਲਮ ਦੀ ਘਰ ਵਾਲੀ ਹੈ, ਇਹ ਵੀ ਇਜ਼ਹਾਰ ਆਲਮ ਹੈ ਜਿਹਨੇ ਹਜ਼ਾਰਾਂ ਸਿੱਖ ਨੌਜਵਾਨ ਵੀ ਮਾਰੇ ਹੋਏ ਨੇ।
ਜੀ। ਜੀ।
ਸੋ ਇਹ ਬਾਦਲ ਕਿਆਂ ਦਾ ਅੱਜ ਕੱਲ੍ਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਹੈ। ਪਰ ਲੋਕਾਂ ਨੇ ਗੁੱਸੇ ਦੇ ਵਿੱਚ ਉਸ ਇਜ਼ਹਾਰ ਆਲਮ ਦੀ ਘਰ ਵਾਲੀ ਜਿਹੜੀ ਐਮ ਐਲ ਏ ਹੈ ਉਸ ਦੇ ਘਰ ਤੇ ਦੇ ਬਾਹਰ ਜਿਹੜੀਆਂ ਗੱਡੀਆਂ ਖੜੀਆਂ ਸੀ ਉਹ ਸਾੜੀਆਂ, ਹੋਰ ਵੀ ਹਿੰਸਕ ਕੁਛ ਵਾਰਦਾਤਾਂ ਕੀਤੀਆਂ। ਪਰ ਇਹ ਗੁੱਸਾ ਸਮਝ ਆਉਣ ਵਾਲਾ ਹੈ, ਇਹਦੇ ਬਾਵਜੂਦ ਕਿ ਅਸੀਂ ਕੋਈ ਹਿੰਸਾ ਨੂੰ ਐਂਡੋਰਸ ਨਹੀਂ ਕਰਦੇ, ਪਰ ਇਹ ਸਿੱਖਾਂ ਦੇ ਲਈ ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਦੋਂ ਹੀ ਘਟਨਾ ਸਾਹਮਣੇ ਆਈ, ਭਾਵੇਂ ਪੁਲਿਸ ਨੇ ਹੀ ਗੋਲੀਆਂ ਚਲਾਈਆਂ ਤੇ ਸਿੱਖ ਜਿਹੜੇ ਨੇ ਛਾਤੀ ਤਾਣ ਕੇ ਖਲੋ ਗਏ ਔਰ ਕਿੰਨੇ ਦੋ ਜਿਹੜੇ ਨੇ ਸ਼ਹੀਦ ਹੋਏ, ਬਾਕੀ ਜ਼ਖਮੀ ਹੋਏ, ਬੇਸ਼ੱਕ ਉਹ ਹਿੰਸਕ ਨਹੀਂ ਸਨ।
ਜੀ।
ਔਰ ਇਸ ਗੱਲ ਦਾ ਇਹਨਾਂ ਨੂੰ ਵੀ ਜਿਹੜਾ ਸਰਕਾਰ ਨੂੰ ਵੀ ਲੱਗਾ, ਸਿੱਖਾਂ ਦੇ ਮਾਮਲੇ 'ਚ ਤਾਂ ਇਸ ਪੰਥਕ ਸਰਕਾਰ ਦਾ ਜਿਹੜਾ ਅੱਜ ਇੱਕ ਸਾਲ ਲਗਭਗ ਬੀਤ ਗਿਆ, ਪਹਿਲੀ ਜੂਨ ਤੋਂ ਨੂੰ ਪਹਿਲੀ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬੁਰਜ ਜਵਾਹਰ ਸਿੰਘ ਵਾਲਾ ਚੋਂ ਗਾਇਬ ਕੀਤੇ ਗਏ ਸੀ। ਲੇਕਿਨ ਘੱਟੋ ਘੱਟ ਇਸ ਗੱਲ ਨੂੰ ਅਸੀਂ ਇੱਕ ਪੋਜ਼ਿਟਿਵ ਗੱਲ ਦੇਖਦੇ ਹਾਂ, ਕੋਈ ਇਹ ਨਾ ਸਮਝੇ ਕਿ ਵੀ ਅਸੀਂ ਹਮੇਸ਼ਾ ਹੀ ਹਰ ਗੱਲ ਕਰਕੇ ਹੀ ਸਰਕਾਰ ਨੂੰ ਨਿੰਦਣਾ, ਜਿੱਥੇ ਪੋਜ਼ਿਟਿਵ ਸਟੈਪ ਹੈ। ਪਰ ਇਹ ਹਕੀਕਤ ਸਾਹਮਣੇ ਆਈ ਕਿ ਹੁਣ ਕਿਹੜੀ ਉਹ ਤੀਜੀ ਧਿਰ ਹੈ ਜਿਨੇ ਪਹਿਲਾਂ ਸਿੱਖਾਂ ਦੇ ਜਜ਼ਬਾਤਾਂ ਨੂੰ ਵਲੂੰਧਰਿਆ, ਹੁਣ ਮੁਸਲਮਾਨਾਂ ਦਿਆਂ ਨੂੰ ਵਲੂੰਧਰਿਆ। ਔਰ ਇਹ Punjab ਪੁਲਿਸ ਦੀ ਆਪਣੀ ਕਹਾਣੀ ਹੈ ਔਰ ਉਹਨਾਂ ਦੇ ਪੂਰੇ ਜਿਹੜਾ ਹਾਇਰ ਉਹਨਾਂ ਦੇ ਆਫੀਸਰਸ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਜੀ ਜਿਹੜਾ ਮਲੇਰਕੋਟਲੇ ਮਾਮਲੇ ਦੇ ਵਿੱਚ ਉਹਨਾਂ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੇ ਵਿੱਚ ਇੱਕ ਵਿਜੇ ਕੁਮਾਰ ਜੀਂਦ, ਇਹ ਜੀਂਦ ਦਾ ਰਹਿਣ ਵਾਲਾ ਹਰਿਆਣੇ ਦਾ, ਅੱਜ ਕੱਲ੍ਹ ਦਿੱਲੀ 'ਚ ਰਹਿੰਦਾ, ਤੇ ਨੰਦ ਕਿਸ਼ੋਰ ਤੇ ਗੌਰਵ, ਇਹ ਦੋ ਪਿਓ ਪੁੱਤਰ ਨੇ। ਸੋ ਇਹਨਾਂ ਤਿੰਨਾਂ ਦੀ ਉਹ ਗੱਡੀ ਵੀ ਮਹਿੰਦਰ ਮਹਿੰਦਰਾ ਜਿਹੜੀ ਥਾਰ ਗੱਡੀ ਜਿਹੜੀ ਕਿ ਉਹਨਾਂ ਨੇ ਬਰਾਮਦ ਕੀਤੀ ਔਰ ਉਹਨਾਂ ਨੇ ਇਹ ਗੱਡੀ ਮਲੇਰਕੋਟਲੇ ਦੇ ਪਾਰਕਿੰਗ ਦੇ ਵਿੱਚ ਲੋਟ ਦੇ ਵਿੱਚ ਲਾਈ, ਉਹਨਾਂ ਨੇ ਪਾਰਕਿੰਗ ਦੀ ਰਸੀਟ ਵੀ ਬਰਾਮਦ ਕੀਤੀ ਹੈ। ਔਰ ਇੱਕ ਜਿਹੜਾ ਲਾਈਟਰ ਜਿਹਦੇ ਨਾਲ ਉਹਨਾਂ ਨੇ ਕੁਰਾਨ ਸ਼ਰੀਫ ਨੂੰ ਅੱਗ ਲਾਈ ਉਹ ਵੀ, ਔਰ ਤਿੰਨ ਸਰਜੀਕਲ ਦਸਤਾਨੇ ਤਾਂ ਕਿ ਉਸ ਦਾ ਜਿਹੜਾ ਕੋਈ ਫਿੰਗਰਪ੍ਰਿੰਟ ਨਾ ਰਹਿਣ। ਔਰ ਉਹਨਾਂ ਨੇ ਇਹ ਵੀ ਮੰਨਿਆ ਕਿ ਉਸ ਤੋਂ ਪਹਿਲਾਂ ਜਿਹੜੀ ਗਾਜ਼ੀਆਬਾਦ ਦੇ ਵਿੱਚ ਕੁਰਾਨ ਸ਼ਰੀਫ ਤੇ ਅਪਮਾਨ ਦੀ ਘਟਨਾ ਹੋਈ ਸੀ, ਉਹ ਵੀ ਇਹਨਾਂ ਨੇ ਸਰੰਜਾਮ ਦਿੱਤੀ ਸੀ। ਔਰ ਇਹਨਾਂ ਦਾ ਸਬੰਧ ਜਿਹੜੇ ਦੋਨੋਂ ਪਿਓ ਪੁੱਤਰ ਨੇ, ਇਹ ਤਾਰਾਗੜ੍ਹ, ਇਹ ਪਠਾਨਕੋਟ ਦੇ ਨੇੜੇ ਉਹੀ ਥਾਂ ਹੈ ਜਿਹਦੇ ਬਾਰੇ ਹੈ ਕਿ ਜੀ ਉੱਥੋਂ ਦਹਿਸ਼ਤਗਰਦ ਆਇਆ, ਉਹਨਾਂ ਨੇ ਕਿਹਾ ਜੀ ਉਹ ਹਮਲਾ ਪਠਾਨਕੋਟ ਦਾ ਬਦਲਾ ਲੈਣਾ ਸੀ ਜਾਂ ਦੂਸਰਾ ਪਾਰਟ।
ਜੀ
ਹੁਣ ਇਹ ਕਹਾਣੀ ਕਿੱਥੋਂ ਤੱਕ ਜਾਏਗੀ? ਜ਼ਾਹਰ ਹੈ ਜੇ ਇਸ ਨੂੰ ਥੋੜੀ ਨਿਰਪੱਖਤਾ ਦੇ ਨਾਲ ਅੱਗੋਂ ਤੋਰਿਆ ਜਾਏ ਤੇ ਇਹਨਾਂ ਦਾ ਸਬੰਧ ਬੀਜੇਪੀ ਆਰਐਸਐਸ ਦੇ ਨਾਲ ਨਿਕਲੇਗਾ, ਕਿਉਂਕਿ ਇਹ ਜੋ ਕੁਛ ਅੱਜ ਕੱਲ੍ਹ ਯੂਪੀ 'ਚ ਕਰ ਰਹੇ ਨੇ, ਜਿਵੇਂ ਯੂਪੀ 'ਚ ਫਿਰਕੂ ਫਸਾਦ ਕਰਨ ਦੇ ਲਈ ਕਰਿਆਨਾ ਦੇ ਨਾਂ ਥੱਲੇ ਲਿਸਟ ਜਾਰੀ ਅਮਿਤ ਸ਼ਾਹ ਨੇ ਕਰ ਦਿੱਤੀ ਕਿ ਜੀ ਇੰਨੇ ਹਿੰਦੂ ਇਲਾਕਾ ਛੱਡ ਕੇ ਗਏ ਨੇ, ਬਾਅਦ 'ਚ ਪਤਾ ਲੱਗਾ ਉਹਨਾਂ ਚੋਂ ਕਈ ਮਰ ਗਏ ਹੋਏ ਨੇ ਤੇ ਕੁਛ ਤਾਂ ਜਿਹਨਾਂ ਦਾ ਨਾਂ ਦਿੱਤਾ ਉਹਨਾਂ ਨੇ ਜਾਂ ਸਿਵਲ ਸੂਟ ਕਰ ਦਿੱਤਾ ਕਿ ਭਾਈ ਇਹ ਸਾਨੂੰ ਕਿਉਂ ਬਦਨਾਮ ਕਰ ਰਹੇ ਨੇ।
ਜੀ
ਸੋ ਮਕਸਦ ਇਹਨਾਂ ਦਾ ਜਿਹੜਾ ਹੈ ਮੁਸਲਮਾਨਾਂ ਦੇ ਖਿਲਾਫ ਹਿੰਸਾ ਭੜਕਾਉਣਾ ਹੈ।
ਜੀ
Punjab ਦੇ ਵਿੱਚ ਇਹਨਾਂ ਨੇ ਕਈ ਅਟੈਂਪਟ ਕੀਤੇ ਨੇ ਪਿਛਲੇ। ਪਹਿਲਾਂ ਇਹਨਾਂ ਦਾ ਸੀ ਕਿ ਜੀ ਘਰ ਵਾਪਸੀ ਦੇ ਨਾਂ ਥੱਲੇ ਜਿਹੜੇ ਮੁਸਲਮਾਨ ਹੋ ਗਏ ਨੇ, ਈਸਾਈ ਹੋ ਗਏ ਨੇ, ਉਹਨਾਂ ਨੂੰ ਅਸੀਂ ਵਾਪਸ ਸਿੱਖ ਬਣਾਵਾਂਗੇ ਔਰ ਇਹ ਕਰਾਂਗੇ। ਪਰ ਕਿਉਂਕਿ ਅਜੇ ਤੱਕ ਬੇਸ਼ੱਕ ਇਹਨਾਂ ਨੇ ਆਪਣੇ ਟੈਂਟੈਕਲ ਤਾਂ ਸਪਰੈਡ ਕੀਤੇ ਨੇ, ਪਰ ਅਜੇ ਸਿੱਖਾਂ 'ਚ ਇਹਨਾਂ ਦਾ ਜ਼ੋਰ ਚੱਲਦਾ ਨਹੀਂ ਹੈ, ਸੋ ਉਹ ਗੱਲ ਇਹਨਾਂ ਦੀ ਚੱਲੀ ਨਹੀਂ।
ਜੀ
ਫਿਰ ਇਹਨਾਂ ਨੇ ਅੱਜ ਤੋਂ ਕੁਝ ਸਾਲ ਪਹਿਲਾਂ, ਕੁਝ ਸਮਾਂ ਪਹਿਲਾਂ, ਸਾਲ ਡੇਢ ਸਾਲ ਪਹਿਲਾਂ ਮਲੇਰਕੋਟਲੇ ਦੇ ਵਿੱਚ ਪੂਰੇ ਹਥਿਆਰਬੰਦ ਬਜਰੰਗ ਦਲ ਨੇ ਆਪਣਾ ਇੱਕ ਜਲੂਸ ਵੀ ਕੱਢਿਆ ਪੂਰਾ ਭੜਕਾਊ। ਇਹ ਸਮਝਦੇ ਸੀ ਕਿ ਉਹਨਾਂ ਨੇ ਬੜੇ ਭੜਕਾਊ ਨਾਅਰੇ ਲਾਏ ਇਸਲਾਮ ਦੇ ਖਿਲਾਫ, ਪਾਕਿਸਤਾਨ ਦੇ ਖਿਲਾਫ, ਪਰ ਲੋਕਾਂ ਨੇ ਕੋਈ ਰਿਐਕਟ ਨਹੀਂ ਕੀਤਾ। ਹਾਲਾਂ ਉਹਨਾਂ 'ਚ ਐਂਗਰ ਸੀ ਕਿ ਵੀ ਇਹ ਇੱਥੇ ਆ ਕੇ ਕੀ ਕਰ ਰਹੇ ਨੇ। ਔਰ ਹੁਣ ਫਾਈਨਲੀ ਉਹਨਾਂ ਨੇ ਜਦੋਂ ਕੁਰਾਨ ਮਜੀਦ ਨੂੰ ਹੱਥ ਪਾਇਆ, ਸੋ ਜ਼ਾਹਰ ਹੈ ਫਿਰ ਨੌਜਵਾਨ ਬਾਹਰ ਵੀ ਨਿਕਲੇ ਔਰ ਹੁਣ ਜਿਹੜੀ ਹਕੀਕਤ ਹੈ ਉਹ ਬਾਹਰ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਬਾਦਲ ਸਰਕਾਰ ਸੱਚਮੁੱਚ ਸਿੰਸੀਅਰਲੀ ਇਸ ਸਾਰੀ ਲੀਡ ਨੂੰ ਅੱਗੇ ਪੁਸ਼ ਕਰੇਗੀ, ਜਾਂ ਜਿਹੜਾ ਅੱਜ ਕੱਲ੍ਹ ਇਹਨਾਂ ਦਾ ਬੀਜੇਪੀ ਔਰ ਅਕਾਲੀਆਂ ਦਾ ਹੁਣ ਥੋੜਾ ਬਹੁਤ ਜਿਹੜਾ ਪਹਿਲਾਂ ਦਾ ਇਹਨਾਂ ਦਾ ਹਮੇਸ਼ਾ ਘਰ ਵਾਲੇ ਘਰ ਵਾਲੀ ਦਾ ਰਿਸ਼ਤਾ ਹੀ ਕਹਿੰਦੇ ਨੇ, ਪਰ ਹੁਣ ਇਹਨਾਂ ਦਾ ਥੋੜਾ ਬਹੁਤ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਬੀਜੇਪੀ ਨੇ ਵੀ ਥੋੜੇ ਜਿਹੇ ਪੈਰ ਖਿਸਕਾਣੇ ਸ਼ੁਰੂ ਕੀਤੇ ਨੇ। ਨਵਜੋਤ ਸਿੱਧੂ, ਜਿਹਨੂੰ ਪਹਿਲਾਂ Punjab ਚੋਂ ਕੱਢ ਕੇ ਰਾਜ ਸਭਾ ਦਾ ਮੈਂਬਰ ਲੈ ਗਏ ਸੀ, ਹੁਣ ਉਹਨੂੰ ਜਿਹੜਾ ਕੋਰ ਗਰੁੱਪ ਬਣਾਇਆ ਇਹਨਾਂ ਨੇ ਬੀਜੇਪੀ ਦਾ ਇਹਨਾਂ Punjab ਦੇ ਵਿੱਚ, ਉਹਦੇ ਚ ਉਹਨੂੰ ਲੈ ਆਂਦਾ ਹੈ।
ਜੀ
ਔਰ ਇਸੇ ਤਰ੍ਹਾਂ ਡਰੱਗਸ ਦੇ ਮਾਮਲੇ ਦੇ ਵਿੱਚ ਵੀ ਕੋਈ ਨਾ ਕੋਈ ਜਿਹੜੀ ਹੈ ਅਜੇ ਗੱਲ ਇਨਵੈਸਟੀਗੇਸ਼ਨ ਮਜੀਠੀਆ ਵਾਲੀ ਕੋਈ ਕਲੋਜ਼ ਨਹੀਂ ਕੀਤੀ, ਤੇ ਸੰਭਵ ਹੈ ਕਿ ਇਹ ਜਿਹੜੇ ਈਵਨ ਇੰਨੀ ਕੁ ਵੀ ਇਨਵੈਸਟੀਗੇਸ਼ਨ ਚੋਂ ਫੜਨਾ ਬਾਦਲ ਕਿਆਂ ਦਾ ਕਾਊਂਟਰ ਬੈਲੈਂਸ ਹੋਏ ਉਹਦੇ ਇਹਦੇ ਤੋਂ ਬਾਅਦ, ਕਿਉਂਕਿ ਅਲਟੀਮੇਟਲੀ ਇਹ ਬੀਜੇਪੀ ਦੇ ਬੰਦੇ ਨੇ, ਆਰਐਸਐਸ ਦੇ ਬੰਦੇ ਨੇ, ਔਰ ਕੋਈ ਸਮਝੌਤਾ ਕਰਕੇ ਇਵੈਂਚੁਅਲੀ ਇਹਨਾਂ ਦੇ ਖਿਲਾਫ ਕੇਸ ਜਿਹੜਾ ਉਹ ਅੱਗੇ ਨਾ ਤੋਰਿਆ ਜਾਏ ਔਰ ਕਿਸੇ ਨੂੰ ਕਹਿ ਦਿੱਤਾ ਜਾਏ ਜੀ ਇਹ ਤਾਂ ਕ੍ਰਿਮੀਨਲ ਹੈ, ਇਹਦਾ ਤਾਂ ਦਿਮਾਗ ਖਰਾਬ ਹੈ, ਇਹਦਾ ਤੇ ਫਲਾਣਾ।
ਜੀ
ਲੇਕਿਨ ਇਹ ਗੱਲ ਭਾਵੇਂ ਇੱਕ ਪੱਖੋਂ ਪੋਜ਼ਿਟਿਵ ਹੈ ਕਿ ਵੀ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਇੱਕ ਹਫ਼ਤੇ ਤੋਂ ਵੀ ਘੱਟ ਦੇ ਵਿੱਚ ਬੰਦੇ ਫੜੇ ਗਏ, ਪਰ ਇਹ ਹੁਣ ਸਵਾਲ ਸਿੱਖ ਵੀ ਪੁੱਛ ਸਕਦੇ ਨੇ ਕਿ ਜਿਹੜੀ ਹਕੂਮਤ ਜਿਹੜੀ ਹੈ ਉਹ ਇਸ ਕਿਸਮ ਦਾ ਵਾਕਿਆ ਕਰਨ ਵਾਲਿਆਂ ਨੂੰ ਉਹਨਾਂ ਦੀ ਪੁਲਿਸ ਜਿਹੜੀ ਹੈ ਇਸ ਮੁਸਤੈਦੀ ਨਾਲ ਫੜ ਸਕਦੀ ਹੈ, ਤੇ ਫਿਰ ਇੱਕ ਸਾਲ ਦੇ ਵਿੱਚ ਬਰਗਾੜੀ, ਬਹਿਬਲ ਕਲਾਂ, ਬੁਰਜ ਜਵਾਹਰ ਸਿੰਘ ਵਾਲਾ ਔਰ ਬਾਕੀ ਥਾਵਾਂ ਤੇ ਜਿੱਥੇ ਦਰਜਨਾਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਉਹਨਾਂ ਨੇ ਕਿਉਂ ਨਹੀਂ ਫੜਿਆ ਹੈ? ਕਿਉਂਕਿ ਅਲਟੀਮੇਟਲੀ ਉਹ ਸਮਝਦੇ ਨੇ ਕਿ ਇਸ ਮਾਮਲੇ 'ਚ ਤਾਂ ਮੈਂ ਮੈਨੂੰ ਜਿਵੇਂ ਲੱਗਦਾ ਵੀ ਇਹ ਕਾਊਂਟਰ ਬੈਲੈਂਸ ਕਰ ਰਹੇ ਨੇ, ਪਰ ਪਹਿਲੇ ਮਾਮਲੇ 'ਚ ਜੇ ਇਹ ਸਾਹਮਣੇ ਆ ਜਾਂਦਾ ਕਿ ਭਾਈ ਇਹ ਆਰਐਸਐਸ ਦਾ ਕੰਮ ਹੈ, ਇਸ ਲਈ ਪਹਿਲੇ ਦਿਨ ਤੋਂ ਏਜੰਸੀਆਂ ਦਾ, ਔਰ ਏਜੰਸੀਆਂ ਦਾ ਮਤਲਬ ਅੱਜ ਕੱਲ੍ਹ ਆਰਐਸਐਸ ਹੀ ਹੈ, ਸੋ ਫਿਰ ਇਹਨਾਂ ਦੀ ਭਿਆਲੀ ਜਿਹੜੀ ਹੈ, ਸਾਂਝ ਭਿਆਲੀ ਬੀਜੇਪੀ ਨਾਲ, ਉਹ ਕੰਟੀਨਿਊ ਰੱਖਣੀ ਔਖੀ ਹੋ ਜਾਣੀ ਸੀ।
ਜੀ ਜੀ
ਸੋ ਇਹ ਅਸੀਂ ਸਮਝਦੇ ਹਾਂ ਵੀ ਜਿੱਥੇ ਅਸੀਂ ਜਦੋਂ ਕੁਰਾਨ ਮਜੀਦ ਦੀ ਬੇਅਦਬੀ ਹੋਈ ਅਸੀਂ ਵੀ ਦੁਖੇ ਔਰ ਹਰ ਸਿੱਖ ਨੇ ਮਹਿਸੂਸ ਕੀਤਾ, ਔਰ ਅਸੀਂ ਨਾ ਸਾਨੂੰ ਨਵਾਬ ਮਲੇਰਕੋਟਲੇ ਦਾ ਹਾ ਦਾ ਨਾਰਾ ਭੁੱਲਿਆ, ਪਰ ਇਹਦੇ ਬਾਵਜੂਦ ਕੱਲ ਨੂੰ ਜੇ ਕੋਈ ਗੀਤਾ ਜਾਂ ਰਾਮਾਇਣ ਦੀ ਬੇਹੁਰਮਤੀ ਕਰੇਗਾ ਉਹਨੂੰ ਵੀ ਅਸੀਂ ਇਸ ਭਾਵ 'ਚ ਹੀ ਲਵਾਂਗੇ, ਕਿਉਂਕਿ ਇਹ ਸਿੱਖ ਹੋਣ ਦਾ ਮਤਲਬ ਹੈ। ਅੱਜ ਬਹੁ ਗਿਣਤੀ ਦਾ ਰਵੱਈਆ ਕੀ ਹੈ, ਕਿਵੇਂ ਅਕਿਰਤ ਕਰਨੇ, ਬਿਸਾਈਡਸ ਦਾ ਪੁਆਇੰਟ।
ਜੀ
ਔਰ ਦੂਸਰੀ ਗੱਲ, ਅਕਸਰ ਭਾਰਤ ਦੇ ਹਵਾਲੇ ਨਾਲ ਜਿਸ ਤਰੀਕੇ ਨਾਲ ਇਸ ਨੂੰ ਬਹੁਤ ਵੱਡੀ ਪਾਵਰ ਔਰ ਇਕਨੋਮੀ ਔਰ ਦੂਸਰਾ ਜਿਹੜਾ ਉਹਦੇ ਤੌਰ ਤੇ ਪ੍ਰੈਜ਼ੈਂਟ ਕੀਤਾ ਜਾਂਦਾ ਹੈ, ਇੱਕ ਰਿਪੋਰਟ ਜਿਹੜੀ ਕਿ ਇਹਨਾਂ ਦੀਆਂ ਆਪਣੀਆਂ ਹੀ ਅੱਜ ਦੀਆਂ ਅਖਬਾਰਾਂ ਦੇ ਵਿੱਚ ਇਹ ਗੱਲ ਉਹਨਾਂ ਨੇ ਆਪ ਹੀ ਮੰਨੀ ਹੈ ਕਿ ਹਿਊਮਨ ਕੈਪੀਟਲ ਇੰਡੈਕਸ ਜਿਹੜਾ ਉਹਨਾਂ ਨੇ ਜਿਹੜੇ ਬਿਜ਼ਨਸ ਕਰਨ ਵਾਲੇ ਦੇਸ਼ ਨੇ ਦੁਨੀਆ ਦੇ ਵਿੱਚ, ਉਹਨਾਂ ਦਾ ਉਹਨਾਂ ਨੇ ਸਰਵੇ ਕੀਤਾ ਔਰ ਭਾਰਤ ਨੂੰ ਉਹਦੇ ਸ਼ਰਮਨਾਕ ਇੱਕ ਸੌ ਪੰਜਵੇਂ ਨੰਬਰ ਤੇ ਰੱਖਿਆ ਗਿਆ। ਔਰ ਇਹਨਾਂ ਦੀ ਆਪਣੀ ਖਬਰ ਹੈ, India ranks a lowly one fifth one hundred fifth on human capital index. ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਦੇਸ਼ ਨੇ, India ranks much below China's seventy first position, ਇਕਹੱਤਰਵਾਂ number ਹੈ। ਬੰਗਲਾਦੇਸ਼, ਭੂਟਾਨ ਤੇ ਸ੍ਰੀਲੰਕਾ ਵੀ ਜਿਹੜੇ ਨੇ ਉਹ ਭਾਰਤ ਤੋਂ ਉਤਲੇ ਰੁਤਬੇ ਤੇ ਨੇ। ਔਰ ਇਹ Geneva based World Economic Forum ਹੈ, ਉਹਨਾਂ ਨੇ ਇਸ ਰਿਪੋਰਟ ਨੂੰ ਜਾਰੀ ਕੀਤਾ ਹੈ। ਔਰ ਇਸ ਸਾਰੇ ਦੇ ਵਿੱਚ ਜਿਹੜਾ ਉਹਨਾਂ ਨੇ giving India one hundred fifth rank out of the total one hundred thirty countries included in the index। ਹੁਣ ਇੱਕ ਸੌ ਤੀਹ ਚੋਂ ਭਾਰਤ ਇੱਕ ਸੌ ਪੰਜਵੇਂ ਨੰਬਰ ਤੇ ਹੈ। ਮਤਲਬ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੀ ਕੁ ਵੱਡੀ ਇਕਨੋਮੀ ਤਾਂ ਕਿੰਨਾ ਕੁ ਵੱਡਾ।
ਜੀ
ਔਰ ਅੱਜ ਹੀ ਚੀਨ ਦੇ ਅਖਬਾਰਾਂ ਦੇ ਵਿੱਚ ਵੀ ਐਡੀਟੋਰੀਅਲ ਛਪੇ ਨੇ, ਉਹਨਾਂ ਨੇ ਕਿਹਾ ਜੀ ਇਹ ਨਿਊਕਲੀਅਰ ਸਪਲਾਇਰ ਗਰੁੱਪ ਚ ਭਾਰਤ ਦੇ ਨਾਲ ਇਵੇਂ ਹੀ ਹੋਣਾ ਚਾਹੀਦਾ ਸੀ, ਇਹ ਤਾਂ ਪੈਂਪਰਡ ਨੇ, ਅਮਰੀਕਾ ਦੇ ਕਨੇਡੇ ਚੜ੍ਹ ਕੇ ਸਮਝਦੇ ਨੇ ਵੀ ਅਸੀਂ ਪਤਾ ਨਹੀਂ ਕੀ ਹੋ ਗਏ। ਉਹਨਾਂ ਨੇ ਕਿਹਾ ਵੀ ਇਹ ਵੈਸਟਰਨ ਕੰਟਰੀਜ਼ ਵੀ india ਨੂੰ ਉਭਾਰ ਰਹੀਆਂ, ਹਾਲਾਂ india ਦੀ ਸਾਰੀ ਇਕਨੋਮੀ ਚਾਈਨਾ ਦੀ ਇਕਨੋਮੀ ਦਾ ਵੀਹ ਪਰਸੈਂਟ ਵੀ ਨਹੀਂ ਹੈ, ਸੋ ਜਿਹੜਾ ਪੰਜਵਾਂ ਹਿੱਸਾ ਵੀ ਨਹੀਂ ਹੈ। ਔਰ ਇਹ ਜਿਹੜੇ ਫੈਕਟ ਨੇ, ਜਦੋਂ ਤੁਸੀਂ ਦੇਖਦੇ ਹੋ ਫਿਰ ਲੱਗਦਾ ਵੀ ਇਹ ਤਾਂ ਐਵੇਂ ਇਹਨਾਂ ਨੇ ਜਿਹੜਾ ਗਿੱਦੜ ਨੂੰ ਉਹ ਰੰਗ ਕੇ ਉਹਦੇ ਤੇ ਸ਼ੇਰ ਦੀ ਖੱਲ ਪਾ ਕੇ ਸ਼ੇਰ ਬਣਾਇਆ ਹੋਇਆ। ਔਰ ਇਹ ਅੱਜ ਦੀ ਰਿਪੋਰਟ ਵੀ ਇਹ ਦੱਸਦੀ ਹੈ ਕਿ ਵੀ ਅਲਟੀਮੇਟਲੀ ਤੁਸੀਂ ਕਹੋ ਜੀ ਅਸੀਂ ਖੋਲ ਦਿੱਤਾ, ਹੁਣ hundred percent direct foreign investment ਹੋ ਸਕਦੀ ਹੈ ਹਵਾਈ ਜਹਾਜ਼ਾਂ ਦੀ ਇੰਡਸਟਰੀ 'ਚ, ਆਉਣਾ ਕਿੰਨੇ ਹੈ ਤੁਹਾਡੇ ਕੋਲ? ਜੇ ਇਸ ਕਿਸਮ ਦੀ ਪ੍ਰੈਸਟੀਜੀਅਸ ਰਿਪੋਰਟ ਇੱਕ ਸੌ ਤੀਹ ਦੇਸ਼ਾਂ ਚੋਂ ਤੁਹਾਨੂੰ ਇੱਕ ਸੌ ਪੰਜਵੇਂ ਨੰਬਰ ਤੇ ਰੱਖਿਆ ਹੋਇਆ ਹੈ ਔਰ ਪਿਛਲੇ ਸਾਲ ਜਿਹੜਾ ਹੈ ਸੌਵੇਂ ਨੰਬਰ ਤੇ ਸੀ india, ਇਹਦਾ ਮਤਲਬ ਇਸ ਵਾਰ ਪਿਛਲੇ ਸਾਲ ਨਾਲੋਂ ਵੀ ਥੱਲੇ ਗਿਆ।
ਜੀ
ਉਹਨਾਂ ਨੇ ਕਿਹਾ ਕਿ ਵੀ ਭਾਵੇਂ ਇਹਨਾਂ ਦਾ ਐਜੂਕੇਸ਼ਨ ਸਿਸਟਮ ਔਰ ਦੂਸਰਾ ਅੱਗੇ ਨਾਲੋਂ ਇੰਪਰੂਵ ਹੋਇਆ, ਪਰ ਇਹਨਾਂ ਦਾ ਯੂਥ ਲਿਟਰੇਸੀ ਰੇਟ ਸਟਿਲ ਜਿਹੜਾ ਹੈ ਉਹ ਬੜਾ ਘੱਟ ਹੈ ਔਰ ਇਹ ਬਹੁਤ ਪਿੱਛੇ ਨੇ। India also ranks poorly on labour force participation due in part to one of the world's largest employment gender gaps। ਮਤਲਬ ਇਹ ਹੈ ਕਿ ਔਰਤਾਂ ਨੂੰ ਕੋਈ ਹੱਕ ਨਹੀਂ ਨੇ ਔਰ ਉਹਨਾਂ ਦਾ ਜਿਹੜਾ ਜੈਂਡਰ ਗੈਪ ਹੈ ਉਸ ਦੇ ਥੱਲੇ india ਦੀ ਜਿਹੜੀ ਈਵਨ ਲੇਬਰ ਪਾਰਟਿਸਿਪੇਸ਼ਨ ਹੈ ਉਹ ਵੀ ਥੱਲੇ ਹੈ। ਇਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਵੀ ਭਾਵੇਂ ਇਹਨਾਂ ਦੇ ਕੋਲ largest global distribution tertiary degree holders ਉਹਨਾਂ ਦੇ ਕੋਲ ਨੇ ਅਠੱਤਰ ਮਿਲੀਅਨ ਔਰ ਇਹ ਚਾਈਨਾ ਤੋਂ ਬਾਅਦ ਦੂਸਰਾ ਨੰਬਰ ਹੈ, ਪਰ ਜੇ ਤੁਸੀਂ ਇਹਨਾਂ ਦੀ ਓਵਰਆਲ ਦੇਖੋ ਕਿ ਵੀ ਇਹ ਜਿਹੜਾ ਇਹਨਾਂ ਦਾ ਟੈਲੈਂਟ ਹੈ ਕਿਸੇ ਪਾਸੇ ਵੀ ਯੂਜ਼ ਨਹੀਂ ਹੋ ਰਿਹਾ ਔਰ ਇਹਦੇ 'ਚ ਕੋਈ ਵੀ ਜਿਹੜੀਆਂ ਫਰੈਂਡਲੀ ਨੇ, ਬਿਜ਼ਨਸ ਫਰੈਂਡਲੀ ਐਨਵਾਇਰਮੈਂਟ ਨਹੀਂ ਹੈ। ਗਲੋਬਲ ਇੰਡੈਕਸ ਦੇ ਵਿੱਚ ਜਾਪਾਨ, ਸਵੀਡਨ ਇਹ ਚੌਥੇ ਤੇ ਪੰਜਵੇਂ ਨੰਬਰ ਤੇ ਆ ਗਏ ਨੇ ਔਰ even New Zealand, Denmark, Netherland, Canada, Belgium ਇਹ ਟੌਪ ਦਸ ਦੇ ਉੱਤੇ ਨੇ। ਸੋ ਹੁਣ ਇਸ ਤੋਂ ਤੁਸੀਂ ਕਹਿ ਲਓ ਕਿ ਜੀ ਭਾਰਤ ਮਾਤਾ ਬਹੁਤ ਮਹਾਨ ਹੈ ਔਰ ਭਾਰਤ ਦਾ ਕਿਆ ਕਹਿਣਾ ਹੈ, ਉਹਦੀ ਬਿਜ਼ਨਸ ਇਕਨੋਮੀ ਦੋ ਹਜ਼ਾਰ ਪੱਚੀ ਤੱਕ ਅਸੀਂ ਚੀਨ ਨੂੰ ਪਿੱਛੇ ਛੱਡ ਦਿਆਂਗੇ, ਦੋ ਹਜ਼ਾਰ ਪੰਜਾਹ ਤੱਕ ਅਸੀਂ ਅਮਰੀਕਾ ਨੂੰ ਪਿੱਛੇ ਛੱਡ ਦਿਆਂਗੇ, ਪਰ ਅਸਲੀ ਕਰਤੂਤ ਇਹਨਾਂ ਦੀ ਇਸ ਰਿਪੋਰਟ ਤੋਂ ਜ਼ਾਹਰ ਹੁੰਦੀ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short break.